mission help foundation ਵੱਲੋਂ ਇੱਕ ਲੋੜਵੰਦ ਪਰਿਵਾਰ ਦੀ ਲੜਕੀ ਦਾ ਵਿਆਹ ਜੋੜਾ ਫਾਟਕ ਸਥਿਤ ਧਰਮਪੁਰ ਵਿਖੇ ਕਰਵਾਇਆ ਗਿਆ। ਸੰਸਥਾ ਦੇ ਮੁਖੀ ਚਰਨਜੀਤ ਗੰਡੋਤਰਾ ਅਤੇ ਚੇਅਰਮੈਨ ਪਵਨ ਸਬਰਵਾਲ ਨੇ ਨਵ ਵਿਆਹੇ ਜੋੜੇ ਨੂੰ ਖੁਸ਼ਹਾਲ ਜੀਵਨ ਬਤੀਤ ਕਰਨ ਦਾ ਆਸ਼ੀਰਵਾਦ ਦਿੱਤਾ। ਇਸ ਮੌਕੇ ਪਿੰਟੂ ਸਿੰਘ, ਲਖਵਿੰਦਰ ਸਿੰਘ, ਇੰਦਰਜੀਤ ਸਿੰਘ, ਗੁਰਮੀਤ ਕੁਮਾਰ, ਸ਼ਮਸ਼ੇਰ ਸਿੰਘ, ਮੱਖਣ ਸਿੰਘ ਆਦਿ ਹਾਜ਼ਰ ਸਨ।
ਔਰ ਮੈਂ ਦੱਸਣਾ ਚਾਹੁੰਦਾ ਕਿ ਸਾਡੀ N G O mission help foundation ਵੱਲੋਂ ਅੱਜ ਤੀਸਰੀ ਸ਼ਾਦੀ ਇੱਕ ਗਰੀਬ ਪਰਿਵਾਰ ਦੀ ਲੜਕੀ ਦੀ ਕੀਤੀ ਜਾ ਰਹੀ ਹੈ, ਜਿਸ ਵਿੱਚ ਮੇਰੇ ਸਾਰੇ ਹੀ ਮੈਂਬਰ ਸਾਹਿਬਾਨ mission help foundation ਦੇ, ਮੇਰੇ ਚੇਅਰਮੈਨ ਸਾਹਿਬ ਸ਼੍ਰੀ ਪਵਨ ਸੱਭਰਵਾਲ ਜੀ ਔਰ ਮੇਰੇ ਨਾਲ ਪਹੁੰਚੇ ਆ, ਔਰ ਜਿੰਨੇ ਵੀ ਸਾਡੇ ਡੋਨਰ ਨੇ, ਜਿੰਨੇ ਸਪੋਰਟਰ ਨੇ mission help foundation ਦੇ, ਜਿਨ੍ਹਾਂ ਨੇ ਸਪੋਰਟ ਕੀਤਾ ਔਰ ਕਰਦੇ ਆ ਰਹੇ ਨੇ, ਮੈਂ ਸਭ ਦਾ ਧੰਨਵਾਦ ਕਰਦਾ। ਸੋ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਹਰ ਉਹ ਇਨਸਾਨ ਜੋ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਕਮਾਈ ਕਰਦਾ ਆਪਣੇ ਦੋਵਾਂ ਹੱਥਾਂ ਨਾਲ, ਮੈਂ ਇੱਕ ਸੁਨੇਹਾ ਦੇਣਾ ਚਾਹੁੰਦਾ ਆਪਣੀ ਐਨ ਜੀ ਓ ਵੱਲੋਂ, mission help foundation ਵੱਲੋਂ, ਕਿ ਆਪਣੀ ਨੇਕ ਕਮਾਈ ਦੇ ਵਿੱਚੋਂ ਕੋਈ ਥੋੜ੍ਹਾ ਬਹੁਤਾ ਦਸਵੰਧ ਕੱਢ ਕੇ ਇਹਨਾਂ ਨੇਕ ਕੰਮਾਂ ਵਾਸਤੇ ਜ਼ਰੂਰ ਵਰਤੋ, ਤਾਂ ਜੋ ਉਹ ਅਕਾਲ ਪੁਰਖ ਜ਼ਿੰਦਾ ਪਰਮੇਸ਼ਵਰ ਸਾਨੂੰ ਸਭ ਨੂੰ ਆਸ਼ੀਸ਼ ਔਰ ਬਰਕਤ ਦੇਵੇ।
ਮੇਰੀ ਜਥੇਬੰਦੀ ਦਾ ਨਾਮ ਜੀ mission help foundation N G O ਆ, ਅੰਮ੍ਰਿਤਸਰ, ਪੰਜਾਬ ਰਜਿਸਟਰਡ। ਮੈਂ ਚੇਅਰਮੈਨ ਆ। ਮੇਰੇ ਨਾਲ ਮੇਰੇ ਪ੍ਰੈਜ਼ੀਡੈਂਟ ਸਾਹਿਬ ਚਰਨਜੀਤ ਕੁਮਾਰ, ਲਖਵਿੰਦਰ ਸਿੰਘ ਜੀ general secretary, vice president Inderjit Singh ji, Pintu Singh ji, Gurmeet Singh ji, Shera Singh ji, Sarwan Singh ji, Kawal Kumar, ਜਿੰਨੇ ਵੀ ਮੈਂਬਰ ਆ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਸਾਡਾ ਇਸ ਕੰਮ ਦੇ ਵਿੱਚ ਸਾਥ ਦਿੱਤਾ।
mission help foundation Amritsar ਸ਼ਹਿਰ ਦੀ ਇੱਕ ਅਜਿਹੀ ਸੰਸਥਾ ਜੋ ਸਮੇਂ-ਸਮੇਂ ਤੇ ਸਮਾਜ ਸੇਵਾ ਦੇ ਕਾਰਜ ਉਲੀਕਦੀ ਰਹਿੰਦੀ ਹੈ। mission help foundation ਵੱਲੋਂ ਜਿੱਥੇ ਖੂਨਦਾਨ ਕੈਂਪ ਲਗਾਏ ਜਾਂਦੇ ਨੇ, ਉੱਥੇ ਹੀ ਜ਼ਰੂਰਤਮੰਦ ਪਰਿਵਾਰਾਂ ਦੀ, ਲੋਕਾਂ ਦੀ ਮਦਦ ਵੀ ਕੀਤੀ ਜਾਂਦੀ ਹੈ, ਭਾਵੇਂ ਉਹ ਕਿਸੇ ਵੀ ਰੂਪ ਦੇ ਵਿੱਚ ਹੋਵੇ। ਇਸੇ ਲੜੀ ਨੂੰ ਅੱਗੇ ਤੋਰਦੇ ਹੋਏ ਅੱਜ mission help foundation ਵੱਲੋਂ ਇੱਕ ਜ਼ਰੂਰਤਮੰਦ ਪਰਿਵਾਰ ਦੀ ਲੜਕੀ ਦਾ ਆਨੰਦ ਕਾਰਜ ਕਰਵਾਇਆ ਗਿਆ। ਸੋ ਲੋੜ ਹੈ ਇਹੋ ਜਿਹੀਆਂ ਜਥੇਬੰਦੀਆਂ ਦੇ ਨਾਲ ਜੁੜਨ ਦੀ, ਤਾਂ ਜੋ ਇਹੋ ਜਿਹੀਆਂ ਜਥੇਬੰਦੀਆਂ ਸੇਵਾ ਦੇ ਕਾਰਜ ਅੱਗੇ ਤੋਂ ਵੀ ਨਿਰੰਤਰ ਜਾਰੀ ਰੱਖ ਸਕਣ। ਕੈਮਰਾ ਪਰਸਨ ਗੁਰਵੀਰ ਸਿੰਘ ਦੇ ਨਾਲ ਵਿਜੇ ਕੁਮਾਰ, ਫਾਸਟਵੇ ਨਿਊਜ਼, ਅੰਮ੍ਰਿਤਸਰ।